ਹਾਂਜੀ ਬਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ, ਚੜ੍ਹਦੀ ਕਲਾ? ਅੱਜ ਬਈ ਆਪਾਂ ਪਹੁੰਚੇ ਹਾਂ ਗੋਪੀ ਭਰਾ ਰੰਦੀਪੁਰੀਆ ਤੇ ਬਾਈ ਆਪ ਗਏ ਅੰਮ੍ਰਿਤਸਰ ਜਿੰਮ ਦਾ ਸਮਾਨ ਲੈਣਾ ਤੇ ਆਹ ਭਰਾ ਦੀ ਜਿੰਮ ਆ ਬਾਈ, ਦਿਖਾ ਦੇ ਬਾਈ ਨਜੀਤ। ਤੇ ਇੱਕ ਬਾਈ ਭਰਾ ਜਿਹੜੀ ਮਿਹਨਤ ਲਾਉਂਦਾ, ਬਾਬਾ ਬੂਟਾ ਜੀ ਦੱਸਣਗੇ ਵੀ ਕਹੀ ਦਾ ਵੇਟ ਕਿੰਨਾ ਵਾ ਬਾਈ?
ਹਾਂ ਆ ਲਿਖਿਆ। ਬਹੁਤ ਜ਼ਿਆਦਾ ਵਜਨ ਯਾਰ, ਪੰਦਰਾਂ ਕਿਲੋ ਦਾ ਅੰਦਾਜ਼ਾ ਤਾਂ ਹੋਊ।
ਤੇ ਜੇ ਹੁਣ ਦੇ ਜਵਾਕਾਂ ਨੂੰ ਲਾ ਦੇਣਾ ਹੋਵੇ?
ਇਹ ਤਾਂ ਚੱਕੀ ਨਹੀਂ ਜਾਂਦੀ, ਸਾਡੀ ਵੀ ਚੱਕੀ ਜਾਂਦੀ।
ਤੇ ਲੱਤ ਲੁੱਤ ਵੀ ਚੜਾ ਸਕਦੇ ਆ।
ਤਾਂ ਬਹੁਤ ਜ਼ਿਆਦਾ ਵਜਨ ਹੈ।
ਇੱਕ ਬਾਈ ਜਿਹੜੇ ਬਾਈ ਨੂੰ ਪਿਆਰ ਕਰਦੇ ਆ ਤੇ ਉਹਨਾਂ ਨੂੰ ਵੀ ਬੇਨਤੀ ਹੈ ਤੇ ਹੋਰ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਬਾਈ ਦੀ ਬਾਈ ਸਪੋਰਟ ਕਰਨ। ਜਿਵੇਂ ਹੁਣ ਇੱਥੇ ਚਲੋ ਜਿੰਮ ਆ ਭਰਾ ਦਾ, ਬੱਚੇ ਲਗਾ ਰੱਖੇ ਅਕੈਡਮੀ।
ਹਲੋ।
ਤੇ ਜਿੰਨੇ ਵੀ ਭਰਾ ਆ, ਬਾਈ ਦਾ ਭਰਾ ਆ ਗਿਆ, ਭਰਾ ਹੀ ਹੈ ਭਤੀਜਾ ਜੀ?
ਹਾਂਜੀ।
ਭਰਾ ਕਿ ਭਤੀਜਾ?
ਨਹੀਂ, ਆਪਣੀ ਰਿਸ਼ਤੇਦਾਰੀ।
ਠੀਕ ਆ, ਆ ਬਾਈ ਦੇ ਰਿਸ਼ਤੇਦਾਰ ਆ।
ਅਮਰ ਦੇ ਪੜ।
ਹੈਗਾ ਬਾਈ ਦਾ ਅਖਾੜਾ ਜਿੱਥੇ ਬਾਈ ਮਿਹਨਤ ਲਾਉਂਦਾ ਤੇ ਇੱਧਰ ਬਾਈ ਬੱਚਿਆਂ ਦੀ ਨਾਲੇ ਮਿਹਨਤ ਲਾਉਂਦਾ ਬਾਈ। ਤੇ ਜਿੰਨੇ ਵੀ ਭਰਾ ਬਾਈ ਨਾਲ ਜੁੜੇ ਵੇ ਆ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜਿਵੇਂ ਹੁਣ ਬਾਈ ਨੂੰ ਜਿੰਮ ਦੀ ਲੋੜ ਹੈ ਜ਼ਿਆਦੇ, ਸਾਰੀਆਂ ਮਸ਼ੀਨਾਂ ਚਾਹੀਦੀਆਂ ਤੇ ਚਲੋ ਜਿੰਨੀ ਵੀ ਮਦਦ ਹੁੰਦੀ ਹੈ ਬਾਈ ਦੀ ਜ਼ਰੂਰ ਕਰਨ। ਸਾਰੇ ਬਾਈਆਂ ਨੂੰ ਬੇਨਤੀ ਹੈ, ਜਿੰਨੇ ਵੀ ਐਨ ਆਰ ਆਈ ਭਰਾ ਸਾਨੂੰ ਦਿੰਦੇ ਆ, ਜਿਹੜੇ ਸਾਡੇ ਨਾਲ ਜੁੜੇ, ਉਹ ਚੰਗੀ ਚੀਜ਼ ਦੀ ਸਪੋਰਟ ਜ਼ਰੂਰ ਕਰਿਆ ਕਰਨ ਭਰਾ।